ਖਾਲੀ ਸਾਹਿਬ, ਦੀਵਾਲੀ ਦੀਆਂ ਕਿੱਦਾਂ ਦੀਆਂ ਰੌਣਕਾਂ?
ਦੀਵਾਲੀ ਦੀਆਂ ਬਹੁਤ ਜ਼ਿਆਦਾ ਰੌਣਕਾਂ ਜੀ। ਕੱਲ੍ਹ ਤੋਂ ਕਸਟਮਰ ਕਾਫੀ ਅੱਛਾ, ਪਹਿਲਾਂ ਤੇ ਹੋਲਸੇਲ ਚੱਲ ਰਿਹਾ ਸੀ, ਹੁਣ ਰਿਟੇਲ ਕਾਫੀ ਚੱਲਦਾ। ਕੱਲ੍ਹ ਕਸਟਮਰ ਕੱਲ੍ਹ ਵੀ ਕਾਫੀ ਅੱਛਾ ਰਿਹਾ ਵਾ। ਪ੍ਰਮਾਤਮਾ ਦੀ ਬੜੀ ਕਿਰਪਾ ਰਹੀ ਆ, ਮਹਾਮਾਈ ਦੀ ਦਇਆ ਰਹੀ ਆ। ਬਹੁਤ ਵਧੀਆ ਕਸਟਮਰ ਚੱਲ ਰਿਹਾ ਵਾ, ਲੋਕ ਬੜੀ ਆਪਣੀ ਖਰੀਦਦਾਰੀ ਕਰ ਰਹੇ ਆ।
ਕਿੱਦਾਂ ਕਿੱਦਾਂ ਦੀ ਡਿਮਾਂਡ ਲੋਕੀ ਰੱਖਦੇ ਆ?
ਲੋਕੀ ਡਿਮਾਂਡ ਚੰਗੇ ਬੜੇ ਮ- ਹਰ ਇੱਕ ਜੀ ਚੀਜ਼ਾਂ ਦੀ ਡਿਮਾਂਡ ਆ। ਲੋਕੀ ਆ ਕੇ ਸਾਡੇ ਕੋਲ ਬੰਧਨ ਬਾਰ ਵੇਖਦੇ ਆ, ਲੋਕੀ ਆ ਕੇ ਦੀਵਾਲੀਆਂ ਦੇਖਦੇ ਆ, ਲੋਕੀ ਆ ਕੇ ਹਾਰ ਲੈਂਦੇ ਆ, ਲੋਕੀ ਅ, ਬੜੀਆਂ ਬੜੀਆਂ ਵਧੀਆ ਫੈਂਸੀ ਲਟਕਣਾਂ ਆਈਆਂ ਵਾ, ਉਹ ਮ, ਆ ਕੇ ਡਿਮਾਂਡ ਰੱਖਦੇ ਆ। ਡਿਮਾਂਡਾਂ ਤਾਂ ਲੋਕੀ ਬਹੁਤ ਰੱਖਦੇ ਆ ਜੀ। ਲੋਕਾਂ ਦੀਆਂ ਡਿਮਾਂਡਾਂ ਜਿਹੜੀਆਂ ਪੂਰੀਆਂ ਵੀ ਕਰੀ ਦੀਆਂ ਵਾ ਸਾਰੀਆਂ। ਰੰਗੋਲੀ ਲੈਂਦੇ ਆ, ਰੰਗੋਲੀ ਦੇ ਸਟੈਂਸਿਲ ਲੈਂਦੇ ਆ। ਅਸੀਂ ਕਾਫੀ ਅੱਛੀ ਜੀ ਰੇਂਜ ਰੱਖੀ ਹੁੰਦੀ ਆ। ਲੋਕੀ ਆਨਲਾਈਨ ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਦਿਖਾਉਂਦੇ ਆ ਸਾਨੂੰ ਆ ਕੇ, ਕੁਛ ਅੱਗੇ ਨਾ ਟ੍ਰੈਂਡ ਬਦਲਿਆ ਵਾ ਕਿ ਆਨਲਾਈਨ ਆ ਕੇ ਪਹਿਲਾਂ ਮੋਬਾਈਲ ਤੋਂ ਵਿੱਚੋਂ ਚੀਜ਼ ਕੱਢਦੇ ਆ, ਫਿਰ ਸਾਨੂੰ ਦਿਖਾਉਂਦੇ ਆ ਤੇ ਫਿਰ ਅਸੀਂ ਉਹਨਾਂ ਦੀ ਪੂਰਤੀ ਵੀ ਕਰਦੇ ਆ ਜੀ। ਸਾਡੇ ਕੋਲ ਕਾਫੀ ਵੈਰਾਈਟੀ ਆ, ਇਸ ਕਰਕੇ ਅਸੀਂ ਕੋਈ ਕਸਟਮਰ ਨਾਰਾਜ਼ ਨਹੀਂ ਹੋ ਕੇ ਜਾਣ ਦਿੰਦੇ ਕਿ ਇਹ ਵੈਰਾਈਟੀ ਨਹੀਂ ਹੈਗੀ। ਕਸਟਮਰ ਨੂੰ ਸਾਰੀ ਵੈਰਾਈਟੀ ਦੇਈਦੀ ਆ।
ਦੀਵਾਲੀ ਦਾ ਜਿਹੜਾ ਹੈ ਉਹ ਉਡੀਕ ਹੁੰਦੀ ਹੈ ਇੱਕ ਦੁਕਾਨਦਾਰ ਨੂੰ, ਉਹਨੂੰ ਕਿੱਦਾਂ ਵੇਖਦੇ ਤੁਸੀਂ?
ਹਾਂਜੀ ਹਾਂਜੀ। ਵੇਖੋ ਜੀ, ਹਰ ਬੰਦਾ ਇੱਕ ਛੋਟੇ ਤੋਂ ਛੋਟਾ ਜਿਹੜਾ ਵਾ, ਇੱਕ ਮ, ਨਿੱਕਾ ਵੀ ਦੁਕਾਨਦਾਰ ਜਿਹੜਾ ਵਾ, ਉਹ ਦਿਵਾਲੀ ਦੀ ਉਡੀਕ ਕਰਦਾ ਵਾ। ਕਿਉਂ? ਜਦੋਂ ਹਵਾ ਵਗਦੀ ਆ ਤਾਂ ਉਦੋਂ ਹਵਾ ਨੁੱਕਰਾਂ 'ਚ ਵੀ ਜਾਂਦੀ ਆ, ਤੇ ਇਸ ਕਰਕੇ ਸਮਝੋ ਜਦੋਂ ਗਾਹਕ ਬਾਹਰ ਨਿਕਲਦਾ ਵਾ ਤੇ ਉਹ ਛੋਟੇ ਛੋਟੇ ਦੁਕਾਨਦਾਰਾਂ ਕੋਲ ਵੀ ਜਾਏਗਾ ਤੇ ਬਹੁਤ ਦੁਕਾਨਦਾਰਾਂ ਨੂੰ ਮਜ਼ਾ ਆਉਂਦਾ ਕਿ ਜੇ ਚਾਰ ਪੈਸੇ ਕਮਾਉਂਦੇ ਆ ਦੁਕਾਨਦਾਰ ਮਿਹਨਤ ਦੇ ਨਾਲ ਤੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ ਜੀ। ਕਿਸੇ ਦੀ ਦੋ ਮਹੀਨੇ ਵਾਸਤੇ, ਕਿਸੇ ਦੀ ਛੇ ਮਹੀਨੇ ਵਾਸਤੇ, ਕਿਸੇ ਦੀ ਇਸ ਤਰ੍ਹਾਂ ਆਪਣੇ ਦੁਕਾਨਦਾਰ ਗੁਜ਼ਾਰਾ ਕਰਦੇ ਆ ਜੀ। ਇਹ ਕਰੇ ਕੋਈ ਮ- ਹੋਰ ਕੰਮ ਕਰਦੇ ਦੁਕਾਨਦਾਰਾਂ ਨੇ ਤਾਂ ਦੁਕਾਨਾਂ ਹੀ ਕਰਨੀਆਂ ਜੀ।
ਕੀ ਨਾਮ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਦੀਵਾਲੀ ਤੇ ਕੀ ਕੀ ਲਾਇਆ ਤੁਸੀਂ, ਕਾਹਦੀ ਦੁਕਾਨ ਹੈ?
ਦੀਵਾਲੀ ਦੇ ਵਿੱਚ ਦੀਵੇ ਆ, ਦੀਵਿਆਂ ਦੀ ਦੁਕਾਨ, ਮੂਰਤੀਆਂ ਲక్ష్ਮੀ ਗਣੇਸ਼ ਦੀਆਂ। ਇਹ ਪੁਰਾਣੀ ਦੁਕਾਨ ਆ ਸਾਡੀ, ਵੀਹ ਪੱਚੀ ਸਾਲ ਹੋ ਗਏ ਇਸ ਦੁਕਾਨ ਨੂੰ ਚੱਲਦੇ ਨੂੰ।
ਕਿੰਨੀ ਕੁ ਉਡੀਕ ਹੁੰਦੀ ਦੀਵਾਲੀ ਦੀ ਪਹਿਲਾਂ?
ਦੀਵਾਲੀ ਦੇ ਸਾਲ ਬਾਅਦ ਇੰਤਜ਼ਾਰ ਹੁੰਦਾ, ਇੱਥੇ ਹਰ ਸਾਲ ਤਿਉਹਾਰ ਮਨਾਇਆ ਜਾਂਦਾ ਵਾ। ਦੀਵਾਲੀ ਦੇ ਉੱਤੇ ਸਭ ਨਾਲ ਦੀਵਾਲੀ ਜਿਹੜੀ ਦੀਵਿਆਂ ਨਾਲ ਮਨਾਈ ਜਾਂਦੀ ਆ। ਲੋਕੀ ਅੱਜ ਕੱਲ੍ਹ ਮੋਮਬੱਤੀ ਲੈ ਜਾਂਦੇ, ਚਾਈਨੀਜ਼ ਦੀਵੇ ਲੈਂਦੇ ਨੇ, ਪਰ ਦੀਵਾਲੀ ਜਿਹੜੀ ਇਹ ਦੀਵਿਆਂ ਨਾਲ ਮਨਾਈ ਜਾਂਦੀ ਆ। ਇਹ
ਦੇਖਿਆ ਬੜੇ ਪੁਰਾਣੇ ਚੀਜ਼ਾਂ ਜਿਸ ਤਰ੍ਹਾਂ ਖੰਡ ਦੇ ਖਿਡੌਣੇ, ਉਹ ਕੀ ਕਾਰਨ ਹੁੰਦਾ?
ਖੰਡ ਦੇ ਖਿਡੌਣੇ ਇੱਕ ਪਹਿਚਾਣ ਇਹਨਾਂ ਦੀ ਬਣੀ ਹੈ। ਮਹਾਲਕਸ਼ਮੀ ਨੂੰ ਭੋਗ ਲੱਗਦਾ ਵਾ। ਖੰਡ ਦੇ ਖਿਡੌਣੇ, ਫੁੱਲੀਆਂ, ਪਤਾਸੇ, ਇੱਕ ਤਿਉਹਾਰ ਦੇ ਨਾਲ ਇਹ ਇੱਕ ਫਲ ਗਿਣਿਆ ਗਿਆ ਵਾ। ਇਹਦੇ ਨਾਲ ਹੀ ਸੱਭਿਆਚਾਰ ਤਿਆਰ ਹੁੰਦਾ ਵਾ।
ਦੇਖ, ਦੀਵਾਲੀ ਤੇ ਦੁਕਾਨਦਾਰ ਨੂੰ ਬਹੁਤ ਦੇਰ ਪਹਿਲਾਂ ਉਡੀਕ ਹੁੰਦੀ ਵੀ ਦੀਵਾਲੀ ਆਵੇ ਤੇ ਸਾਡਾ ਕਾਰੋਬਾਰ ਚੱਲੇ।
ਦੀਵਾਲੀ ਦੇਖੋ ਜੀ, ਹਰ ਕਿਸੇ ਨੂੰ ਉਮੀਦ ਹੁੰਦੀ ਹੈ, ਕਾਰੋਬਾਰ ਇਹਨਾਂ ਦੇ ਸਿਰ 'ਤੇ ਹੁੰਦਾ ਵਾ। ਦੀਵੇ ਜਿਹੜੇ ਬਣਾਉਣੇ ਅਸੀਂ, ਉਹ ਅਸੀਂ ਦੀਵਾਲੀ ਦੇ ਵਿੱਚ ਨਹੀਂ ਹੁੰਦੇ ਆ। ਦੀਵੀ ਦੀਵੇ ਜਿਹੜੇ ਦੀਵਾਲੀ ਨਾਲ ਹੀ ਜੱਚਦੇ ਨੇ। ਲੋਕੀ ਅੱਜ ਕੱਲ੍ਹ ਕੀ ਹੈ ਕਿ ਮੋਮਬੱਤੀਆਂ, ਚਾਈਨੀਜ਼ ਦੀਵੇ, ਚੀਨ ਦੇ ਦੀਵੇ, ਉਹ ਫੈਂਸੀ ਦੀਵੇ ਵਰਤਦੇ ਆ, ਪਰ ਪਹਿਚਾਣ ਜਿਹੜੀ ਸਰ੍ਹੋਂ ਦੇ ਤੇਲ ਨਾਲ ਦੀਵੇ ਦੀ ਹੁੰਦੀ ਆ। ਮਹਾਲਕਸ਼ਮੀ ਦੇ ਜਦੋਂ ਵਰਤ ਆਪਣਾ ਦੀਵਾਲੀ ਮਨਾਈ ਜਾਂਦੀ ਹੈ ਤੇ ਦੀਵਿਆਂ 'ਤੇ ਹੀ ਮਨਾਈ ਜਾਂਦੀ ਆ।
ਤੇ ਲੋਕੀ ਡਿਮਾਂਡ ਰੱਖਦੇ ਫਿਰ ਚੀਜ਼ਾਂ ਦੀ ਕੋਈ?
ਆਹੋ, ਨਵੀਂ ਤੋਂ ਨਵੀਂ ਆਈਟਮ ਨਿਕਲਦੀ ਦੀਵਿਆਂ ਵਿੱਚ, ਬਹੁਤ ਵਧੀਆ ਨਿਕਲਦੀ ਆ।
ਮਿੱਟੀ ਦੇ ਆ?
ਮਿੱਟੀ ਦੇ ਵਿੱਚ ਮੂਰਤੀਆਂ ਲਕਸ਼ਮੀ ਗਣੇਸ਼ ਦੀਆਂ ਬਹੁਤ ਵਧੀਆ ਮੂਰਤੀਆਂ ਨਿਕਲਦੀਆਂ। ਜਿਹੜੀ ਪੂਜਾ ਹੁੰਦੀ ਹੈ ਮਿੱਟੀ ਦੇ ਹੀ ਲਕਸ਼ਮੀ ਗਣੇਸ਼ ਦੀ ਹੁੰਦੀ ਆ, ਇਹਦੇ ਵਿੱਚ ਹੀ ਹੁੰਦੀ ਆ। ਤੇ ਦੀਵੇ ਦੀ ਦਿਵਾਲੀ
ਇਹਦੀਆਂ ਮੂਰਤੀਆਂ ਵੀ ਬਣਾਈਆਂ ਤੁਸੀਂ, ਮਿੱਟੀ ਦੀਆਂ ਮੂਰਤੀਆਂ ਵੀ ਤੁਹਾਡੇ ਕੋਲ ਹੈਗੀਆਂ?
ਮਿੱਟੀ ਦੀਆਂ ਹੈਗੀਆਂ, ਪੀਓਪੀ 'ਚ ਵੀ ਹੈਗੀਆਂ, ਪਰ ਜ਼ਿਆਦਾ ਵਿਕਦੀ ਮਿੱਟੀ ਦੀਆਂ ਸਾਡੀਆਂ ਕੋਲ। ਸਾਡੇ ਜਿਹੋ ਡਿਮਾਂਡ ਹੁੰਦੀ ਹੈ ਕਿ ਦਿਵਾਲੀ ਜਿਹੜੀ ਹੈ ਦੀਵਿਆਂ ਨਾਲ ਮਨਾਈ ਜਾਂਦੀ ਆ।
ਇੱਧਰ ਆਓ ਮੇਰੇ।
ਡਰਦਾ ਵਾ ਵਿਚਾਰਾ।
ਕੀ ਨਾਮ ਭਾਈ ਤੁਹਾਡਾ?
ਰਾਮ ਰਾਮ ਜੀ, ਮੈਂ ਤੁਹਾਡਾ ਆਪਣਾ ਦਾਸ ਕੁਲਦੀਪਕ ਅਗਰਵਾਲ ਦੀਪਕ ਬਟਾਲਾ ਤੋਂ।
ਦੀਪਕ ਜੀ, ਇਹ ਦਿਵਾਲੀ ਮਨਾ ਰਹੇ, ਕਿੱਦਾਂ ਦੀ ਦਿਵਾਲੀ ਆ ਇਸ ਵਾਰ?
ਸਰ, ਇਹ ਹਰ ਸਾਲ ਬੜੀ ਧੂਮਧਾਮ ਦੇ ਨਾਲ ਮਨਾਈ ਜਾਂਦੀ ਹੈ। ਅਸੀਂ ਬਟਾਲੇ ਦੇ ਸ਼ਹਿਰ ਦੇ ਵਿੱਚ ਅੱਜ ਸ਼ੋਪਿੰਗ ਕਰਨ ਆਏ ਹਾਂ। ਵੇਖੋ ਜੀ, ਫੁੱਲਾਂ ਦੀ ਡੈਕੋਰੇਸ਼ਨ ਹੋ ਰਹੀ ਬੜੀ ਵਧੀਆ ਤੇ ਘਰ ਘਰ ਦੇ ਵਿੱਚ ਸਜਾਵਟ ਕੀਤੀ ਜਾਂਦੀ ਹੈ, ਜਿਹਦੇ ਵਿੱਚ ਦੀਪਮਾਲਾ ਵੀ ਕੀਤੀ ਜਾਂਦੀ ਹੈ। ਅਯੋਧਿਆ ਦੇ ਪ੍ਰਭੂ ਸ਼੍ਰੀ ਰਾਮ ਜੀ ਅਯੋਧਿਆ ਪਰਤੇ ਸੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ, ਉਹਦੀ ਖੁਸ਼ੀ ਵਿੱਚ ਵੀ ਇਹ ਦੀਵਾਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ।
ਤੇ ਲੋਕੀ ਵੱਖ-ਵੱਖ ਦੀਆਂ ਤਰ੍ਹਾਂ ਦੀਆਂ ਡਿਮਾਂਡਾਂ ਕਰਦੇ, ਚੀਜ਼ਾਂ ਲੈਂਦੇ ਇੱਥੇ ਆਪਣੇ ਘਰ ਸੁੰਦਰ ਬਣਾਉਣ।
ਭਾਜੀ, ਲੋਕਾਂ ਦੀ ਹਰ ਤਰ੍ਹਾਂ ਦੀ ਡਿਮਾਂਡ ਹੈ, ਨਵੀਂ ਤੋਂ ਨਵੀਂ ਡਿਮਾਂਡ ਹੈ, ਹਰ ਤਰ੍ਹਾਂ ਦੀ ਉਹ ਆ ਚੀਜ਼ ਮੰਗਦੇ ਨੇ ਵੀ ਵਧੀਆ ਤੋਂ ਵਧੀਆ ਚੀਜ਼ ਮੰਗਦੇ ਨੇ। ਅਸੀਂ ਵੀ ਕਹਿੰਦੇ ਹਾਂ ਕਿ ਸਾਨੂੰ ਵਧੀਆ ਤੋਂ ਵਧੀਆ ਚੀਜ਼ ਆਓ, ਪ੍ਰਭੂ ਜੀ ਨੇ ਘਰ ਆਉਣਾ, ਮਾਤਾ ਲਕਸ਼ਮੀ ਜੀ ਨੇ ਘਰ ਆਉਣਾ, ਗਣੇਸ਼ ਜੀ ਨੇ ਘਰ ਆਉਣਾ, ਉਹਨਾਂ ਦੀ ਸਵਾਗਤ ਲਈ ਵਧੀਆ ਤੋਂ ਵਧੀਆ ਸਵਾਗਤ ਕੀਤਾ ਜਾਵੇ।